ਕਿੱਲੇ ਦੇ ਕਰੀਬ ਜਗ੍ਹਾ ਪਈ ਹੈ ਤੇ ਇੱਥੇ ਜਿਹੜਾ ਪਹਿਲਾਂ ਵਾਟਰ ਵਰਕਸ ਚੱਲ ਰਿਹਾ ਸੀ, ਉਹ ਹੁਣ ਚੱਲਣ ਦੀ ਕੰਡੀਸ਼ਨ 'ਚ
ਹਾਂਜੀ, ਅੱਜ ਇੱਥੇ ਇਕੱਠੇ ਹੋਏ ਆ ਕ੍ਰਿਟੀਕਲ ਹਸਪਤਾਲ ਲੈ ਕੇ, ਕੀ ਕਹਿਣਾ ਚਾਹੋਗੇ?
ਪਿਛਲੇ ਸਮੇਂ ਤੋਂ ਕ੍ਰਿਟੀਕਲ ਕੇਅਰ ਯੂਨਿਟ ਨੂੰ ਗਿੱਦੜਬਾਹਾ ਲੈ ਕੇ ਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਨਹੀਂਗਾ, ਉਹ ਐਸਟੀਓ 'ਚ ਵਰਕਿੰਗ ਕੰਡੀਸ਼ਨ 'ਚ ਨਹੀਂਗਾ। ਤੇ ਸਾਡੇ ਕੋਲੇ ਕੀ ਹੈ ਵੀ ਪਹਿਲਾਂ ਜਿਹੜੇ ਜਿੰਨੇ ਅਫਸਰ ਸਾਹਿਬਾਨ ਸੀਗੇ, ਉਹਨਾਂ ਨੇ ਜਿਹੜੀ ਰਿਪੋਰਟ ਭੇਜੀ ਹੈ ਪੰਜਾਬ ਸਰਕਾਰ ਨੂੰ ਕਿ ਇਹਨਾਂ ਕੋਲੇ ਜਗ੍ਹਾ ਉਪਲਬਧ ਹੈ ਨਹੀਂ, ਪਰ ਸਾਡੇ ਕੋਲ ਜਗ੍ਹਾ ਹੈਗੀ ਹੈ।
ਬਹਾਨਾ ਇੱਕੋ ਲਗਾਇਆ ਜਾ ਰਿਹਾ ਹੈ ਕਿ ਸਰਕਾਰੀ ਜਗ੍ਹਾ ਉਪਲਬਧ ਨਹੀਂ ਹੈ, ਪਰ ਸਾਨੂੰ ਪਤਾ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦੀ ਸਰਕਾਰੀ ਜਗ੍ਹਾ ਬਹੁਤ ਵੱਡੇ ਪੱਧਰ ਤੇ ਪਈ ਹੈ ਔਰ ਅਸੀਂ ਜਿੱਥੇ ਖੜੇ ਹਾਂ, ਲਗਭਗ ਦੋ ਕਿੱਲੇ ਇਹ ਜ਼ਮੀਨ ਹੈ ਔਰ ਸਾਨੂੰ ਤਾਂ ਕੇਵਲ ਔਰ ਕੇਵਲ ਇੱਕ ਕਿੱਲਾ ਹੀ ਚਾਹੀਦੀ ਹੈ।
ਤੇ ਮੈਂ ਇਹ ਬੇਨਤੀ ਕਰਦਾ ਵੀ ਸਾਡਾ ਜਿਹੜਾ ਹਸਪਤਾਲ ਹੈ, ਉਹ ਸਾਡਾ ਇੱਥੇ ਹੀ ਬਣਾਇਆ ਜਾਵੇ। ਚਾਰ ਕਨਾਲਾਂ ਦੇ ਵਿੱਚ ਇਹਦੀ ਬਿਲਡਿੰਗ ਬਣਨੀ ਹੈ ਤੇ ਚਾਰ ਕਨਾਲ ਸਾਨੂੰ ਓਪਨ ਏਰੀਆ ਚਾਹੀਦਾ, ਪਰ ਸਾਡੇ ਕੋਲੇ ਦੋ ਕਿੱਲੇ ਜਗ੍ਹਾ ਪਈ ਹੈ,
ਜਾਣਬੁੱਝ ਕੇ ਇੱਕ ਸ਼ੜਯੰਤਰ ਦੇ ਤਹਿਤ ਕ੍ਰਿਟੀਕਲ ਕੇਅਰ ਯੂਨਿਟ ਨੂੰ ਗਿੱਦੜਬਾਹਾ ਵਿਖੇ ਲਿਜਾਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ।
ਕੋਈ ਜਗ੍ਹਾ ਦੀ ਕਮੀ ਨਹੀਂ। ਕਾਰਨ ਇਹ ਹੈ ਵੀ ਜਿਹੜੇ ਡਾਕਟਰ ਸਾਹਿਬਾਨ ਹੈ, ਉਹ ਇਸ ਗੱਲੋਂ ਡਰੇ ਫਿਰਦੇ ਆ ਵੀ ਦੋ ਸਾਲਾਂ ਦਾ ਜਿਹੜਾ ਐਗਰੀਮੈਂਟ ਹੋਇਆ ਵੀ ਜਿਹੜੇ ਇੱਥੇ ਡਾਕਟਰ ਦੇਣੇ ਆ, ਉਹ ਟੈਂਪਰੇਰੀ ਤੌਰ ਤੇ ਦੋ ਸਾਲਾਂ ਵਾਸਤੇ ਦਿੱਤੇ ਤੇ ਉਸ ਤੋਂ ਬਾਅਦ ਕਹਿੰਦੇ ਵੀ ਸਾਰਾ ਭਾਰ ਹੈ ਜਿਹੜਾ ਉਹ ਸਾਡੇ ਤੇ ਪੈ ਜਾਊਗਾ।
ਗਿੱਦੜਬਾਹਾ, ਸੌਰੀ, ਜਿਹੜਾ ਕ੍ਰਿਟੀਕਲ ਕੇਅਰ ਯੂਨਿਟ ਕੀ ਹੈ, ਤੁਸੀਂ ਦੇਖੋ, ਪਿਛਲੇ ਦਿਨੀ ਉਪ ਰਾਸ਼ਟਰਪਤੀ ਧਨਖੜ ਜੀ ਬਿਮਾਰ ਹੋਏ ਔਰ ਉਹਨਾਂ ਨੂੰ ਕ੍ਰਿਟੀਕਲ ਕੇਅਰ ਯੂਨਿਟ ਦੇ ਵਿੱਚ ਦਾਖਲ ਕਰਾਇਆ ਗਿਆ। ਇਸ ਤੋਂ ਤੁਸੀਂ ਜਾਣੂ ਹੋ ਕਿ ਕਿੱਡਾ ਵੱਡਾ ਬੰਦਾ ਹੈ, ਉਪ ਰਾਸ਼ਟਰਪਤੀ ਦਾ ਅਹੁਦਾ ਜਿਨ੍ਹਾਂ ਕੋਲ ਹੁੰਦਾ, ਉਹਨਾਂ ਨੂੰ ਜੇਕਰ ਕ੍ਰਿਟੀਕਲ ਕੇਅਰ ਯੂਨਿਟ ਦੇ ਵਿੱਚ ਦਾਖਲ ਕਰਾਇਆ ਗਿਆ ਤਾਂ ਪਤਾ ਲੱਗਦਾ ਕਿ ਕ੍ਰਿਟੀਕਲ ਕੇਅਰ ਯੂਨਿਟ ਕਿੱਡਾ ਇੰਪੋਰਟੈਂਟ ਹੈ, ਉੱਥੇ ਕਿੰਨੀਆਂ ਸੁਵਿਧਾਵਾਂ ਲੈਸ ਨੇ।
ਇਸ ਗੱਲ ਕਰਕੇ ਡਾਕਟਰ ਸਾਹਿਬਾਨ ਪੈਰ ਪਿੱਛੇ ਖਿੱਚ ਕੇ ਇਹ ਜਿਹੜਾ ਹਸਪਤਾਲ ਆ, ਉਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਆਪਦੇ ਨਿੱਜੀ ਹਿੱਤ ਆ ਉਹਨਾਂ ਦੇ, ਨਿੱਜੀ ਹਿੱਤਾਂ ਨੂੰ ਨਾ ਵੇਖੋ। ਸਾਡੇ ਮੁਕਤਸਰ ਦੇ ਜਿਹੜੇ ਲੋਕ ਆ, ਗਰੀਬ ਤੇ ਮਜ਼ਦੂਰ ਆ, ਜਿਹੜੇ ਬਜ਼ੁਰਗ ਲੋਕ ਆ, ਉਹ ਇੱਥੇ ਫ੍ਰੀ ਇਲਾਜ ਕਰਾ ਲੈਣਗੇ।
ਪਰ ਸ਼੍ਰੀ ਮੁਕਤਸਰ ਸਾਹਿਬ ਦੇ ਲੋਕਾਂ ਨੂੰ ਖੁੰਝਾ ਕੇ ਗਿੱਦੜਬਾਹਾ ਦੇ ਲੋਕਾਂ ਨੂੰ ਖੁਸ਼ ਕਰਨ ਲਈ ਇਹ ਯੂਨਿਟ ਲੈ ਕੇ ਜਾ ਰਿਹਾ।
ਸਾਡੇ ਅੱਗੇ ਵੀ ਮੁਕਤਸਰ ਦੇ ਆਏ ਸਾਰੇ ਜਿੰਨੇ ਕੰਮ ਸੀਗੇ, ਉਹ ਸਾਰੇ ਆਸੇ-ਪਾਸੇ ਵੰਡੇ ਗਏ, ਜਿੰਨੇ ਅਦਾਰੇ ਸੀਗੇ ਉਹ ਆਸੇ-ਪਾਸੇ ਵਿਤਰਿਤ ਕਰਤੇ।
ਸਾਡੀ ਗਿੱਦੜਬਾਹਾ ਲੋਕਾਂ ਦੇ ਨਾਲ ਕੋਈ ਵੈਰ ਵਿਰੋਧ ਤਾਂ ਨਹੀਂ ਹੈ, ਪਰ ਜਿਹੜੀ ਚੀਜ਼ ਆਈ ਹੈੱਡਕੁਆਟਰ ਲਈ ਹੈ, ਉਸ ਨੂੰ ਹੈੱਡਕੁਆਟਰ ਤੇ ਹੀ ਸਥਾਪਿਤ ਕਰਨਾ ਚਾਹੀਦਾ।
ਤੇ ਮੈਂ ਇਹ ਬੇਨਤੀ ਕਰਦਾ ਸਰਕਾਰ ਨੂੰ ਕਿ ਜਿਹੜਾ ਹੁਣ ਸਾਡਾ ਜਿਹੜਾ ਅਦਾਰਾ ਸਾਨੂੰ ਮਿਲਿਆ, ਉਹ ਸਾਡੇ ਮੁਕਤਸਰ ਸਾਹਿਬ 'ਚ ਹੀ ਬਣਾਇਆ।
ਅਸੀਂ ਸਾਰੀ ਇਨਫੋਰਮੇਸ਼ਨ ਲੈ ਰਹੇ ਹਾਂ, ਕਿੱਥੋਂ ਕਿੱਥੋਂ ਇਹਨਾਂ ਨੇ ਝੂਠ ਬੋਲਿਆ, ਕਿਵੇਂ ਕਿਵੇਂ ਇਹਨਾਂ ਨੇ ਇੱਕ ਸ਼ੜਯੰਤਰ ਪੂਰਾ ਰਚਿਆ। ਜਦੋਂ ਕਿ ਚਾਹੀਦੇ ਤਾਂ ਆਪਾਂ ਨੂੰ ਇੱਕ ਕਿੱਲਾ। ਇਹਨਾਂ ਨੇ ਇੱਕ ਚਿੱਠੀ ਜਾਰੀ ਕਰਤੀ, ਉਹਦੇ ਵਿੱਚ ਲਿਖਿਆ ਕਿ ਸਾਨੂੰ ਅੱਠ ਏਕੜ ਜਗ੍ਹਾ ਚਾਹੀਦੀ ਹੈ ਕ੍ਰਿਟੀਕਲ ਕੇਅਰ ਯੂਨਿਟ ਬਣਾਉਣ ਲਈ।
ਡੀਸੀ ਸਾਹਿਬ ਬਹੁਤ ਸੁਲਝੇ ਨਵੇਂ ਆਏ ਨੇ ਡੀਸੀ ਸਾਹਿਬ, ਉਹ ਬੜੇ ਸੁਲਝੇ ਇਨਸਾਨ ਆ, ਅਸੀਂ ਉਹਨਾਂ ਨੂੰ ਮਿਲੇ, ਉਹਨਾਂ ਨਾਲ ਵੀ ਹਾਂ ਪੱਖੀ ਹੁੰਗਾਰਾ ਸੀ।
ਚਿੱਠੀ ਵੀ ਮੈਂ ਤੁਹਾਨੂੰ ਉਪਲਬਧ ਕਰਵਾ ਦੂੰਗਾ, ਕਿੱਥੇ ਤਾਂ ਅੱਠ ਏਕੜ ਔਰ ਕਿੱਥੇ ਇੱਕ ਏਕੜ। ਤੁਸੀਂ ਆਪ ਇਸ ਗੱਲ ਤੋਂ ਵੇਖੋ ਕਿੰਨਾ ਵੱਡਾ ਧੋਖਾ ਸਾਡੇ ਨਾਲ ਕੀਤਾ ਜਾ ਰਿਹਾ।
ਉਹਨਾਂ ਨੂੰ ਕਿਸੇ ਨੇ ਜਗ੍ਹਾ ਬਾਰੇ ਦੱਸਿਆ ਸੀਗਾ, ਉਹਨਾਂ ਨੂੰ ਜਿਵੇਂ ਐਸਡੀਐਮ ਸਾਹਿਬ ਜਾਂ
ਕਿਸੇ ਅਧਿਕਾਰੀ ਨਾਲ ਗੱਲਬਾਤ ਹੋਈ ਹੋਵੇ ਜਾਂ ਕੋਈ ਮੰਗ ਪੱਤਰ ਅੱਜ ਦੇਣਾ ਹੋਵੇ?
ਨਹੀਂ, ਅਧਿਕਾਰੀਆਂ ਨਾਲ ਗੱਲਬਾਤ ਹੋ ਚੁੱਕੀ ਹੈ, ਉਹਨਾਂ ਕੋਲ ਤਾਂ ਇੱਕੋ ਇੱਕ ਰਟਿਆ ਰਟਾਇਆ ਬਿਆਨ ਹੈ ਕਿ ਸਰਕਾਰੀ ਜਗ੍ਹਾ ਨਹੀਂ ਹੈ।
ਸੀਐਮਓ ਸਾਹਿਬ ਨੇ ਜਿਵੇਂ ਉਹਨਾਂ ਨੇ ਕਹਿਤਾ, ਉਹ ਉਹਨਾਂ ਨੇ ਮੰਨ ਲਿਆ। ਪਰ ਕੋਈ ਗੱਲ ਨਹੀਂ, ਉਹ ਇਸ ਗੱਲ ਨੂੰ ਆ ਕੇ ਵੇਖਣਗੇ ਇੱਥੇ, ਉਹ ਸਾਡੀ ਇਹ ਜਿਹੜੀ ਮੰਗ ਆ ਉਹ ਜ਼ਰੂਰ ਕਬੂਲ ਹੋਏਗੀ।
ਅੱਜ ਕਰਨ ਜਾ ਰਹੇ ਹੋ?
ਨਹੀਂ, ਗੱਲ ਤਾਂ ਹੋ ਚੁੱਕੀ ਹੈ ਜੀ। ਹੁਣ ਤਾਂ ਵੱਡੇ ਪੱਧਰ ਤੇ ਐਸਐਮਓ ਸਾਹਿਬ ਨਾਲ, ਸਿਵਲ ਸਰਜਨ ਸਾਹਿਬ ਨਾਲ, ਡੀਸੀ ਸਾਹਿਬ ਨਾਲ, ਐਮਐਲਏ ਐਮਐਲਏ ਸਾਹਿਬ ਨਾਲ, ਸਾਰਿਆਂ ਨਾਲ ਗੱਲ ਹੋ ਗਈ ਹੈ। ਐਮਐਲਏ ਸਾਹਿਬ ਵੀ ਇਹੀ ਚਾਹੁੰਦੇ ਆ ਕਿ ਜਿਹੜਾ ਸਿਵਲ ਕ੍ਰਿਟੀਕਲ ਕੇਅਰ ਯੂਨਿਟ ਹੈ, ਉਹ ਮੁਕਤਸਰ ਵਿਖੇ ਸਥਾਪਿਤ ਹੋਵੇ, ਪਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਉਹਨਾਂ ਨੇ ਪਤਾ ਨਹੀਂ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਹੈ, ਕੀ ਉਹਨਾਂ ਦਾ ਮੁਕਤਸਰ ਦੇ ਲੋਕਾਂ ਨਾਲ ਵੈਰ ਹੈ ਕਿ ਉਹ ਇਸ ਨੂੰ ਗਿੱਦੜਬਾਹਾ ਵਿਖੇ ਲਿਜਾਣਾ ਚਾਹੁੰਦੇ।
ਇਹ ਦੇਖੋ, ਇਹ ਤਾਂ ਸਾਡੀਆਂ ਸਾਡੇ ਲੋਕਤੰਤਰ ਦੀ ਵੀ ਨਲਾਇਕੀ ਹੈ, ਜਿਹੜੇ ਉਹ ਸਿਰਫ ਆਪਦੇ ਕੰਮਾਂ 'ਚ ਹੀ ਧਿਆਨ ਦਿੰਦੇ ਆ। ਜਿਹੜੇ ਕੋਈ ਸਮਾਜਿਕ ਕੰਮ ਹੈ, ਜਿਹੜੇ ਕੋਈ ਸਰਕਾਰ ਕੰਨੀਓਂ ਦਿੱਤੀਆਂ ਗਈਆਂ ਪ੍ਰਪੋਜ਼ਲਾਂ, ਉਹਨਾਂ 'ਚ ਧਿਆਨ ਨਾ ਦੇ ਕੇ ਤੇ ਜਿਹੜੇ ਹੋਰ ਕੋਈ
ਹਮੇਸ਼ਾ ਹੀ ਸ਼੍ਰੀ ਮੁਕਤਸਰ ਸਾਹਿਬ ਇਤਿਹਾਸਕ ਸ਼ਹਿਰ ਹੈ, ਇਹਦੇ ਨਾਲ ਹਮੇਸ਼ਾ ਹੀ ਜਿਹੜਾ ਖਿਲਵਾੜ ਕੀਤਾ ਜਾਂਦਾ ਹੈ, ਕੀ ਕਾਰਨ ਮੰਨਦੇ ਹੋ?
ਇਹ ਤਾਂ ਜਿਹੜੇ ਖਿਲਵਾੜ ਕਰਦੇ ਉਹ ਦੱਸ ਸਕਦੇ ਆ ਕਿ ਭਾਈ ਅਸੀਂ ਉਹਨਾਂ ਦੇ ਕੋਈ ਮੁਕਤਸਰ ਵਾਲਿਆਂ ਨੇ ਮਾਹ ਤਾਂ ਮਾਰੇ ਨਹੀਂਗੇ ਜਿਹੜੇ ਉਹ ਸਾਡੇ ਨਾਲ ਧੱਕਾ ਕਰਦੇ ਪਏ ਆ।
ਲੀਡਰ ਹੈ ਆਸੇ-ਪਾਸੇ, ਉਹ ਸਾਡਾ ਸਮਾਨ ਹੈ ਜਿਹੜਾ, ਜਿਵੇਂ ਕੋਈ ਸਾਨੂੰ ਹੈ ਰੀਜਨਲ ਸੈਂਟਰ ਸੀਗਾ ਵੱਡਾ, ਸਾਡਾ ਜਿਹੜਾ ਸਰਕਾਰੀ ਵੱਡਾ ਹਸਪਤਾਲ ਸੀਗਾ, ਸਾਡੇ ਕੋਈ ਹੋਰ ਇੰਡਸਟਰੀਆਂ ਸੀਗੀਆਂ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਸਾਰਾ ਕੁਝ ਇੱਥੇ ਹੈ, ਸਾਰੀਆਂ ਸੁਵਿਧਾਵਾਂ A to Z, ਸਰਕਾਰੀ ਜਗ੍ਹਾ ਇੱਥੇ ਹੈ, ਇੰਨੀਆਂ ਨੁਮਾਇੰਦਗੀਆਂ ਜਿਹੜੇ ਹੈਗੇ ਆਪਣੇ ਐਨਜੀਓਜ਼ ਵਾਲੇ ਜ਼ੋਰ ਲਾ ਰਹੇ ਆ, ਐਮਐਲਏ ਸਾਹਿਬ ਜ਼ੋਰ ਲਾ ਰਹੇ ਆ, ਫਿਰ ਵੀ ਪਤਾ ਨਹੀਂ ਕਿਉਂ ਸਿਵਲ ਜਿਹੜੇ ਸਰਕਾਰੀ ਪ੍ਰਸ਼ਾਸਨਿਕ ਅਧਿਕਾਰੀ ਹੈ, ਇਹ ਨਹੀਂ ਇਕੱਲੇ ਪੈਰ ਲੱਗਣ ਦਿੰਦੇ ਪਏ।
ਜਿੰਨੀਆਂ ਮੈਨੂੰ ਤਾਂ ਐਂ ਲੱਗਦਾ ਵੀ ਜਿੰਨੀਆਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਮੈਡੀਕਲ ਕਾਲਜ ਜਾਂ ਕੋਈ ਇੰਸਟੀਚਿਊਟ ਬਣੇ ਆ ਜਾਂ ਕੋਈ ਰਿਫਾਈਨਰੀ ਲੱਗੀ ਹੈ, ਸਾਰੀਆਂ ਸਾਡੇ ਮੁਕਤਸਰ ਵਾਸਤੇ ਪ੍ਰਪੋਜ਼ਲ ਸੀ, ਪਰ ਲੈ ਗਏ ਲੀਡਰ ਚੱਕ ਕੇ, ਕਿਉਂਕਿ ਸਾਡੇ ਮੁਕਤਸਰ ਦੇ ਲੋਕਾਂ ਨੇ ਧਿਆਨ ਨਹੀਂ ਦਿੱਤਾ।
ਘਾਟ ਕਿੱਥੇ ਮੰਨਦੇ?
ਘਾਟ ਤਾਂ ਘਾਟ ਨਹੀਂ ਗੀ ਕਿਸੇ ਦੇ ਵਿੱਚ, ਘਾਟ ਹੁੰਦੀ ਤਾਂ ਐਡੇ ਵੱਡੇ ਪੱਧਰ ਤੇ ਲੋਕ ਇਕੱਠੇ ਨਹੀਂ ਹੁੰਦੇ।
ਕਮੀ ਹੈ।
ਘਾਟ ਉਹਨਾਂ ਦੇ ਮਨ ਦੇ ਵਿੱਚ ਖੋਟ ਹੈ, ਇਸ ਨੂੰ ਘਾਟ ਨਹੀਂ ਆਪਾਂ ਕਹਿ ਸਕਦੇ, ਉਹਨਾਂ ਦੇ ਮਨਾਂ ਦੇ ਵਿੱਚ ਖੋਟ ਹੈ ਜਿਹੜਾ ਉਹ ਕ੍ਰਿਟੀਕਲ ਕੇਅਰ ਇੱਥੇ ਨਹੀਂ ਬਣਾਉਣਾ ਚਾਹੁੰਦੇ।
ਅੱਜ ਉਮੀਦ ਜਾਗੀ ਹੈ ਸਰ?
ਉਮੀਦ ਤਾਂ ਸਾਡੀ ਪਹਿਲੇ ਦਿਨੋਂ ਤੋਂ ਜਾਗੀ ਹੋਈ ਹੈ, ਜਿੰਨਾ ਸਾਨੂੰ ਹੁੰਗਾਰਾ ਮਿਲ ਰਿਹਾ ਤੇ ਅਸੀਂ ਕ੍ਰਿਟੀਕਲ ਕੇਅਰ ਯੂਨਿਟ ਇੱਥੇ ਹੀ ਬਣਵਾ ਕੇ ਹਟਾਂਗੇ।
ਅੱਜ ਅਸੀਂ ਸਮੂਹ ਸਮਾਜ ਸੇਵੀ ਸੰਸਥਾਵਾਂ ਤੇ ਮੁਕਤਸਰ ਦੇ ਜਿੰਨੇ ਵਸਨੀਕ ਹੈ, ਅੱਜ ਅਸੀਂ ਉਸ ਜਗ੍ਹਾ ਤੇ ਪੁੱਜੇ ਹਾਂ ਜਿਹੜੀ ਜਗ੍ਹਾ ਤੇ ਕ੍ਰਿਟੀਕਲ ਸੈਂਟਰ ਬਣਾਉਣ ਵਾਸਤੇ ਜਗ੍ਹਾ ਹੈਗੀ ਹੈ। ਇਹਦੇ ਪਿਛਲੇ ਟਾਈਮ ਦੇ ਵਿੱਚ ਕੁਝ ਅਫਸਰ ਸਾਹਿਬਾਨ ਨੂੰ ਗਲਤ ਗੁੰਮਰਾਹ ਕੀਤਾ ਗਿਆ ਕਿ ਇੱਥੇ ਵਰਕਿੰਗ ਕੰਡੀਸ਼ਨ 'ਚ ਜਿਹੜਾ ਸਾਡਾ ਵਾਟਰ ਵਰਕਸ ਹੈਗਾ, ਪਰ ਉਹ ਵਰਕਿੰਗ ਕੰਡੀਸ਼ਨ 'ਚ ਨਹੀਂਗਾ। ਇਹਦੇ ਡਾਕਟਰ ਸਾਹਿਬਾਨ ਇਸ ਗੱਲ ਕਰਕੇ ਪੈਰ ਪਿੱਛੇ ਖਿੱਚ ਰਹੇ ਹੈ ਕਿ ਇੱਥੇ ਦੋ ਸਾਲਾਂ ਵਾਸਤੇ ਸਿਰਫ ਸਟਾਫ ਮਿਲਣਾ ਹੈ, ਪਰ ਡਾਕਟਰ ਸਾਹਿਬਾਨ ਨੂੰ ਬੇਨਤੀ ਕਰਦੇ ਆ ਵੀ ਦੋ ਸਾਲ ਨਹੀਂ, ਅਸੀਂ ਉਹਨਾਂ ਨੂੰ ਪਰਮਾਨੈਂਟ ਵੀ ਕਰਵਾ ਲਾਂਗੇ ਤੇ ਤੁਸੀਂ ਕਾਈਂਡਲੀ ਇਹ ਜਿਹੜੀ ਜਗ੍ਹਾ ਸਾਡੀ ਇਹ ਯੂਟੀਲਾਈਜ਼ ਕਰੋ। ਸਾਡਾ ਕ੍ਰਿਟੀਕਲ ਕੇਅਰ ਸੈਂਟਰ ਹੈ ਜਿਹੜਾ, ਜਿਹਦੇ ਵਿੱਚ ਗਰੀਬਾਂ ਦਾ ਤੇ ਬਜ਼ੁਰਗਾਂ ਦਾ ਮੁਫਤ ਇਲਾਜ ਹੈ, ਉਹ ਸਾਡਾ ਇੱਥੇ ਬਣਨ ਦਿਓ। ਜਿਹੜੇ ਡਾਕਟਰਾਂ ਦੀ ਜਿਹੜੀ ਕੋਈ ਘਾਟ ਹੋਈ, ਉਹ ਵੀ ਸਰਕਾਰ ਤੋਂ ਪੂਰੀ ਕਰਾ ਲਾਂਗੇ। ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਕੋਲੇ ਜਗ੍ਹਾ ਉਪਲਬਧ ਹੋਣ ਦੇ ਬਾਵਜੂਦ ਸਾਡਾ ਜਿਹੜਾ ਕ੍ਰਿਟੀਕਲ ਸੈਂਟਰ ਹੈ ਉਹ ਗਿੱਦੜਬਾਹਾ ਸ਼ਿਫਟ ਕੀਤਾ ਜਾ ਰਿਹਾ ਹੈ ਤੇ ਅਸੀਂ ਇਹ ਸਾਰੇ ਮੁਕਤਸਰ ਵਿੱਚ ਇਸ ਗੱਲ ਦਾ ਪੂਰਨ ਤੌਰ ਤੇ ਰੋਸ ਹੈ ਤੇ ਸਾਡੀ ਸਰਕਾਰ ਨੂੰ ਅਪੀਲ ਹੈ ਕਿ ਸਾਡਾ ਜਿਹੜਾ ਕ੍ਰਿਟੀਕਲ ਸੈਂਟਰ ਹੈ ਉਹ ਇੱਥੇ ਹੀ ਬਣਾਇਆ ਜਾਵੇ। ਸਾਡੇ ਕੋਲ ਦੋ ਕਿੱਲੇ ਦੇ ਤਕਰੀਬਨ ਜਗ੍ਹਾ ਪਈ ਹੈ, ਜਦੋਂ ਕਿ ਉਹਦੇ ਵਾਸਤੇ ਚਾਰ ਕਨਾਲਾਂ ਬਿਲਡਿੰਗ ਵਾਸਤੇ ਤੇ ਚਾਰ ਕਨਾਲਾਂ ਖਾਲੀ ਚਾਹੀਦੀਆਂ ਤੇ ਸਾਡੇ ਕੋਲ ਸਮਰੱਥਾ ਨਾਲੋਂ ਵੱਧ ਜਗ੍ਹਾ ਹੈ ਤੇ ਕਿਰਪਾ ਕਰਕੇ ਸਾਡਾ ਜਿਹੜਾ ਕ੍ਰਿਟੀਕਲ ਸੈਂਟਰ ਹੈ ਉਹ ਸ਼੍ਰੀ ਮੁਕਤਸਰ ਸਾਹਿਬ ਹੀ ਬਣਾਇਆ ਜਾਵੇ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਜਦੋਂ ਵੀ ਸਾਡਾ ਜਿਹੜਾ ਇਤਿਹਾਸਿਕ ਸ਼ਹਿਰ ਹੈ, ਇਹਨਾਂ ਨੇ ਸਿਰਫ ਜਿੰਨੇ ਸਾਰੀਆਂ ਸਿਆਸੀ ਕਾਨਫਰੰਸਾਂ ਹੋਈਆਂ, ਸਿਆਸੀ ਲੋਕ ਹੈ ਉਹ ਤੁਹਾਡੇ ਇੱਥੇ ਆ ਕੇ ਕਾਨਫਰੰਸਾਂ ਕਰਕੇ ਤੇ ਤੁਹਾਨੂੰ ਸਿਰਫ ਦੱਸ ਜਾਂਦੇ ਆ ਵੀ ਇਹ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਹੈ, ਪਰ ਸਾਡੇ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਤੋਂ ਬੜਾ ਕੁਝ ਪਹਿਲਾਂ ਖੋਹ ਲਿਆ ਗਿਆ। ਸਾਡੇ ਕੋਲ ਇੱਥੇ ਵਪਾਰ ਬਿਲਕੁਲ ਵੀ ਹੈ ਨਹੀਂਗਾ, ਸਾਡੇ ਕੋਲ ਰੋਜ਼ਗਾਰ ਇੱਥੇ ਬਿਲਕੁਲ ਵੀ ਹੈ ਨਹੀਂਗਾ। ਸਾਡਾ ਜਿਹੜੇ ਜਿਹੜੇ ਵੱਡੇ ਇਤਿਹਾਸਿਕ ਸ਼ਹਿਰ ਹੈ, ਉਹਨਾਂ ਦੇ ਵਿੱਚੋਂ ਸਾਡਾ ਇੱਕ ਬਹੁਤ ਵੱਡਾ ਇਤਿਹਾਸਿਕ ਸ਼ਹਿਰ ਹੈ ਤੇ ਜੇਕਰ ਕਿਤੇ ਇੱਥੇ ਇੰਡਸਟਰੀ ਜਾਂ ਫਿਰ ਇੱਥੇ ਕਾਲਜਿਸ ਆਏ ਹੁੰਦੇ ਤਾਂ ਸਾਡੇ ਵੀ ਇੱਥੇ ਵਪਾਰ ਦਾ ਬੋਲਬਾਲਾ ਹੋਣਾ ਸੀ। ਸਾਡਾ ਵਪਾਰ ਕੰਨੀਓ ਇਹ ਸ਼ਹਿਰ ਤਬਾਹ ਹੋ ਚੁੱਕਿਆ ਹੈ ਤੇ ਸਾਰੇ ਆਪਾਂ ਜਿਹੜੇ ਸ਼ਹਿਰ ਵਾਸੀ ਹੈ ਰਲ ਕੇ ਹੱਲਾ ਮਾਰੀਏ ਤੇ ਆਪਾਂ ਆਪਦੇ ਸ਼ਹਿਰ ਨੂੰ ਸਵਾਰੀਏ ਤੇ ਸਾਰੇ ਇਕਜੁੱਟ ਹੋ ਕੇ ਜਿਹੜੀਆਂ ਵੀ ਸਾਡੀਆਂ ਕੇਂਦਰ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ ਪਾਲਿਸੀਜ਼ ਆ, ਸਾਨੂੰ ਜਿਹੜਾ ਕੁਝ ਸਾਨੂੰ ਗ੍ਰਾਂਟਾਂ ਮਿਲਦੀਆਂ, ਉਹ ਸਾਰੀਆਂ ਅਸੀਂ ਯੂਟੀਲਾਈਜ਼ ਕਰੀਏ।
ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਮੀਟਿੰਗ ਹੋਈ ਹੋਵੇ, ਕਿਹੋ ਜਿਹਾ ਭਰੋਸਾ ਦਿੱਤਾ ਜੀ?
ਸਰਕਾਰ ਦੇ ਜਿਹੜੇ ਲੋਕਲ ਨੁਮਾਇੰਦੇ ਐ, ਐਮਐਲਏ ਸਾਹਿਬ, ਉਹਨਾਂ ਨਾਲ ਮੀਟਿੰਗ ਹੋਈ ਸੀਗੀ। ਉਹਨਾਂ ਨੇ ਬਹੁਤ ਵਧੀਆ ਸਾਨੂੰ ਰਿਸਪੌਂਸ ਦਿੱਤਾ, ਸ਼ਹਿਰ ਪੱਖੀ ਹਾਂ ਪੱਖੀ ਨਾਰਾ ਮਾਰਿਆ ਉਹਨਾਂ ਨੇ। ਉਹਨਾਂ ਨੇ ਕਿਹਾ ਮੈਂ ਤੁਹਾਡੇ ਨਾਲ ਆ, ਸਾਰੀਆਂ ਸੰਸਥਾਵਾਂ ਨੂੰ ਵੀ ਆਸ਼ਵਾਸਨ ਦਵਾਇਆ, ਸਾਰੇ ਸ਼ਹਿਰ ਨੂੰ ਵੀ, ਤੇ ਸਾਨੂੰ ਪੂਰਨ ਤੌਰ ਤੇ ਵਿਸ਼ਵਾਸ ਹੈ ਵੀ ਸਾਡਾ ਜਿਹੜਾ ਹਲਕੇ ਦਾ ਵਿਧਾਇਕ ਹੈ ਜਾਂ ਸਾਡੇ ਹੋਰ ਜਿਹੜੇ ਲੀਡਰ ਹੈ ਉਹ ਨਿੱਜੀ ਹਿੱਤਾਂ ਨੂੰ ਪਾਸੇ ਛੱਡ ਕੇ ਸਾਡੇ ਨਾਲ ਤੁਰਨਗੇ।